ਅਰਲੀ ਅਠਾਰਾਂ ਸੌ ਉਣਾਨਵੇਂ ਦੀ ਇਹ ਪੇਪਰ ਪ੍ਰਿੰਟ ਜਦੋਂ ਵਗੈਰਾ ਕਰਦੇ ਹੁੰਦੇ ਸੀਗੇ ਤੇ ਇਹ ਉਹਦੀ ਇਹ ਮਸ਼ੀਨ ਵਾ, ਟਾਈਪਰਾਈਟਰ ਮਸ਼ੀਨ ਅਠਾਰਾਂ ਸੌ ਨੱਬੇ ਦੇ ਲਗਭਗ ਉਸ ਟਾਈਮ ਦੀ। ਤੇ ਇਹ ਹੈਗੀ ਇਹਨਾਂ ਦੀ ਜੂਏ ਵਾਲੀ ਮਸ਼ੀਨ, ਉਦੋਂ ਜੂਆ ਵੀ ਖੇਡ। ਆਪਣਾ ਢੋਲ ਵੀ ਇਹਨਾਂ ਨੇ ਦਿਖਾਇਆ ਹੋਇਆ, ਇੰਡੀਅਨ ਟ੍ਰੈਡੀਸ਼ਨਲ ਨੂੰ ਇਹ ਬਿਲੋਂਗ ਕਰਦਾ ਤੇ ਇਹਨਾਂ ਨੇ ਵਿਸਾਖੀ ਦੀ ਇੱਕ ਫੋਟੋ ਲਾ ਕੇ ਦਿਖਾਇਆ ਹੋਇਆ ਕਿ ਇਹ ਪੰਜਾਬ ਨਾਲ ਰਿਪਰੈਜ਼ੈਂਟ ਕਰਦਾ। ਹੁਣ ਇਹ ਬੱਚਿਆਂ ਦੇ ਖਿਡੌਣੇ ਤੁਸੀਂ ਦੇਖੋ, ਉਸ ਟਾਈਮ 'ਤੇ ਇਹਨਾਂ ਨੇ ਦੱਸਿਆ ਹੋਇਆ ਕਿ ਅਠਾਰ੍ਹਵੀਂ ਸਦੀ 'ਚ ਬੱ ਨਿਆਣੇ ਕਿਹੋ ਜਿਹੇ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀਗੇ। ਆਹ ਛੋਟੀਆਂ ਛੋਟੀਆਂ ਪੁਰਾਣੀਆਂ ਕਾਰਾਂ ਸ ਹੋ ਗਈਆਂ, ਸਿਲਾਈ ਮਸ਼ੀਨ ਹੋ ਗਈ। ਆਹ ਦੇਖੋ ਜਿਹੜੀ ਸਾਈਕਲ ਹੀ ਹੁੰਦੀ ਹੈ, ਇਹ ਘੱਟੋ ਘੱਟ ਅਠਾਰਾਂ ਸੌ ਦੇ ਲਾਗੇ ਛਾਗੇ ਉੱਨੀ ਸੌ ਅਠਾਰਾਂ ਸੌ ਨੱਬੇ ਤੋਂ ਬਾਅਦ ਉੱਨੀਵੀਂ ਸਦੀ ਤੱਕ ਇਹੋ ਜਿਹੇ ਬੱਚੇ ਖਿਡੌਣੇ ਹੁੰਦੇ ਸਨ ਉਸ ਟਾਈਮ 'ਤੇ। ਦੇਖੋ ਤੁਸੀਂ ਅੱਜ ਉੱਨੀਵੀਂ ਸਦੀ ਦੇ ਸਾਰੇ ਕੈਮਰੇ ਨੇ ਇਹਨਾਂ ਨੇ ਦਿਖਾਇਆ ਹੋਇਆ ਉੱਨੀ ਸੌ ਦਸ, ਉੱਨੀ ਸੌ ਪੰਦਰਾਂ ਦੇ ਵਿੱਚ ਤੇ ਕਿਹੋ ਜਿਹੀਆਂ ਫੋਟੋ ਖਿੱਚਦੇ ਸਨ। ਆਹ ਫੋਟੋਆਂ ਵੀ ਇਹਨਾਂ ਨੇ ਰੱਖੀਆਂ ਹੋਈਆਂ, ਦੇਖੋ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਮੈਂ Gurpreet Singh ਤੇ ਅੱਜ ਅਸੀਂ ਆਏ ਹੈਗੇ ਹਾਂ ਸਰੀ ਮਿਊਜ਼ੀਅਮ, ਜਿੱਥੇ ਕਿ ਸੌ ਤੋਂ ਡੇਢ ਸੌ ਸਾਲ ਪੁਰਾਣੀਆਂ ਇਹਨਾਂ ਨੇ ਚੀਜ਼ਾਂ ਦਿਖਾਈਆਂ ਹੋਈਆਂ। ਤੇ ਆਜੋ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਜੀ ਕੀ ਕੀ ਹੈ ਇੱਥੇ। ਤੇ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲੀ ਕਾਰ ਤੋਂ ਜੀ। ਅਸਲ ਦੇ ਵਿੱਚ ਇਹ ਸਰੀ ਦੀ ਪਹਿਲੀ ਫਾਇਰ ਬ੍ਰਿਗੇਡ ਵਾਲੀ ਕਾਰ ਵਾ ਕਿ ਅੱਗ ਬੁਝਾਉਣ ਲਈ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਲਿਆਂਦੀ ਸੀ। ਤੇ ਆ ਇਹਨਾਂ ਨੇ ਦੱਸਿਆ ਹੋਇਆ ਕਿ ਉੱਨੀ ਸੌ ਸੱਤਰ ਦੇ ਲਾਗੇ ਛਾਗੇ ਇਹ ਸਰਵਿਸ ਦੇ ਵਿੱਚ ਆ ਗਈ ਸੀਗੀ। ਤੇ ਇਹ ਹੈਗੀ ਸਰੀ ਆਰ ਸੀ ਐਮ ਪੀ ਦੀ ਪਹਿਲੀ ਵਰਦੀ। ਪਹਿਲਾਂ ਇਹੋ ਜਿਹੀਆਂ ਲਾਲ ਰੰਗ ਦੀਆਂ ਵਰਦੀਆਂ ਹੋਇਆ ਕਰਦੀਆਂ ਸੀ। ਤੇ ਆਜੋ ਤੁਹਾਨੂੰ ਇੱਧਰ ਦਿਖਾਉਂਦੇ ਹਾਂ ਟੈਲੀਫੋਨ ਐਕਸਚੇਂਜ ਵਾ, ਇਹਨਾਂ ਨੇ ਕੁਛ ਟਾਈਪਰਾਈਟਰ ਮਸ਼ੀਨਾਂ ਦਿਖਾਈਆਂ ਹੋਈਆਂ। ਅਰਲੀ ਅਠਾਰਾਂ ਸੌ ਉਣਾਨਵੇਂ ਦੀ ਇਹ ਪੇਪਰ ਪ੍ਰਿੰਟ ਜਦੋਂ ਵਗੈਰਾ ਕਰਦੇ ਹੁੰਦੇ ਸੀਗੇ ਤੇ ਇਹ ਉਹਦੀ ਇਹ ਮਸ਼ੀਨ ਵਾ, ਟਾਈਪਰਾਈਟਰ ਮਸ਼ੀਨ ਅਠਾਰਾਂ ਸੌ ਨੱਬੇ ਦੇ ਲਗਭਗ ਉਸ ਟਾਈਮ ਦੀ। ਤੇ ਇਹ ਹੈਗੀ ਇਹਨਾਂ ਦੀ ਜੂਏ ਵਾਲੀ ਮਸ਼ੀਨ, ਉਦੋਂ ਜੂਆ ਵੀ ਖੇਡਦੇ ਹੁੰਦੇ ਸੀਗੇ ਤੇ ਉਹ ਹਿਸਾਬ ਕਿਤਾਬ ਇਹਨਾਂ ਦਾ ਜੋ ਵੀ ਸੀਗਾ। ਤੇ ਇਹ ਹੈਗਾ ਕੋਈ ਇਹਨਾਂ ਦਾ ਟੈਲੀਫੋਨ ਐਕਸਚੇਂਜ ਦਾ ਕੋਈ ਟਰਾਂਸਮੀਟਰ ਵਾ, ਕੋਈ ਐਕਸਚੇਂਜਾਂ ਦੇ ਵਿੱਚ ਵਗੈਰਾ ਲੱਗਦੀ ਹੁੰਦੀ ਸੀਗੀ। ਤੇ ਆ ਜਾਓ ਇੱਧਰ ਆ ਜਾਓ। ਤੇ ਇਹ ਹੈਗਾ ਹਾਰਮੋਨੀਅਮ ਅਠਾਰਾਂ ਸੌ ਅਠਵੰਜਾ ਦਾ, ਲੱਕੜ ਦਾ। ਦੇਖੋ ਤੁਸੀਂ ਇਹਨਾਂ ਨੇ ਹਜੇ ਵੀ ਇਹਨੂੰ ਕਿੱਦਾਂ ਸਾਂਭ ਕੇ ਰੱਖਿਆ ਹੋਇਆ ਤੇ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਦਿਖਾਇਆ ਹੋਇਆ। ਤੇ ਬਾਕੀ ਇਹਨਾਂ ਨੇ ਸਾਰੇ ਮਿਊਜ਼ੀਕਲ ਇੰਸਟਰੂਮੈਂਟ ਦਿਖਾਏ ਹੋਏ ਨੇ, ਗਿਟਾਰ ਹੋ ਗਈ, ਢੋਲ ਹੋ ਗਿਆ, ਇਹਨਾਂ ਦੇ ਜੋ ਮਿਲਟਰੀ ਦੇ ਬੈਂਡ ਨੇ ਉਹ ਨੇ। ਤੇ ਇੱਧਰ ਆਪਣਾ ਢੋਲ ਵੀ ਇਹਨਾਂ ਨੇ ਦਿਖਾਇਆ ਹੋਇਆ, ਇੰਡੀਅਨ ਟ੍ਰੈਡੀਸ਼ਨਲ ਨੂੰ ਇਹ ਬਿਲੋਂਗ ਕਰਦਾ ਤੇ ਇਹਨਾਂ ਨੇ ਵਿਸਾਖੀ ਦੀ ਇੱਕ ਫੋਟੋ ਲਾ ਕੇ ਦਿਖਾਇਆ ਹੋਇਆ ਕਿ ਇਹ ਪੰਜਾਬ ਨਾਲ ਰਿਪਰੈਜ਼ੈਂਟ ਕਰਦਾ। ਤੇ ਬਾਕੀ ਇਹ ਹੈਗੇ ਇਹਨਾਂ ਦੇ ਜਿਹੜੇ ਪੁਰਾਣੇ ਉਸ ਟਾਈਮ ਦੇ ਸਿੰਗਰ ਹੁੰਦੇ ਸੀਗੇ, ਉਹਨਾਂ ਦੇ ਕੱਪੜੇ ਇਹਨਾਂ ਦੇ ਇਹੋ ਜਿਹੇ ਹੋਏ ਕਰਦੇ ਸੀ, ਜਿਵੇਂ ਆਪਣੇ ਪੰਜਾਬ ਦੇ ਵਿੱਚ ਇੱਕ ਐਵੇਂ ਝੱਗੀ ਜਿਹੀ ਪਾ ਕੇ ਕਰਦੇ ਸੀਗੇ। ਇਹ ਉਸ ਟਾਈਮ 'ਤੇ ਇਹਨਾਂ ਨੇ ਸਾਰਾ ਦਿਖਾਇਆ ਹੋਇਆ। ਗਨ ਰਿਵਾਲਵਰ ਵੀ ਪਾਇਆ ਹੋਇਆ ਦਿਖਾਇਆ ਹੋਇਆ ਉਹਦੇ, ਦੇਖੋ ਤੁਸੀਂ, ਹੈਰਾਨੀ ਦੀ ਗੱਲ ਹੈ, ਇਹ ਸਿੰਗਰ ਸੀਗਾ। ਤੇ ਆ ਜਾਓ ਆਪਾਂ ਅੱਗੇ। ਤੇ ਆਹ ਹੈਗੀ ਇਹਨਾਂ ਦੀ ਘੋੜੇ ਜੋੜਨ ਵਾਲੀ ਗਾੜੀ, ਜਦੋਂ ਕਿ ਕਿਤੇ ਸਫ਼ਰ ਕਰਦੇ ਸਨ ਇਹਦੇ ਮੂਹਰੇ ਘੋੜੇ ਜੋੜਦੇ ਹੁੰਦੇ ਸਨ। ਤੇ ਇਹ ਇਹਦੇ ਵਿੱਚ ਜਿਵੇਂ ਲਾਟਰਾਂ ਲੱਗੀਆਂ ਹੋਈਆਂ, ਲੈਂਪ ਵਗੈਰਾ ਸੀਗੇ। ਤੇ ਆ ਜਾਓ ਅੱਗੇ।
ਅੱਗੇ ਇਹਨਾਂ ਨੇ ਆ ਇੱਕ ਟੈਲੀਫੋਨ ਦਿਖਾਇਆ ਹੋਇਆ, ਉੱਨੀਵੀਂ ਲਾਈਕ ਅਰਲੀ ਉੱਨੀ ਦੇ ਵਿੱਚ ਇਹੋ ਜਿਹਾ ਟੈਲੀਫੋਨ ਹੋ ਆ ਗਏ ਸੀਗੇ, ਘੰਟੀਆਂ ਜਿਹੀਆਂ, ਇੱਕ ਸੰਦੂਕ ਜਿਹਾ ਇਹਨਾਂ ਨੇ ਰੱਖਿਆ ਹੋਇਆ। ਇੱਧਰ ਇਹਨਾਂ ਦੇ ਜੋ ਵੀ ਫੌਜੀ ਸੀਗੇ ਉਹਨਾਂ ਦੀਆਂ ਵਰਦੀਆਂ ਨੇ, ਗੈਸ ਮਾਸਕ ਵਾ। ਅਤੇ ਆ ਜਾਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੱਚਿਆਂ ਦੇ ਖਿਡੌਣੇ। ਤੁਸੀਂ ਦੇਖੋ ਉਸ ਟਾਈਮ 'ਤੇ ਇਹਨਾਂ ਨੇ ਦੱਸਿਆ ਹੋਇਆ ਕਿ ਅਠਾਰ੍ਹਵੀਂ ਸਦੀ 'ਚ ਬ ਨਿਆਣੇ ਕਿਹੋ ਜਿਹੇ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀਗੇ। ਆਹ ਛੋਟੀਆਂ ਛੋਟੀਆਂ ਪੁਰਾਣੀਆਂ ਕਾਰਾਂ ਸ ਹੋ ਗਈਆਂ, ਸਿਲਾਈ ਮਸ਼ੀਨ ਹੋ ਗਈ, ਆਹ ਦੇਖੋ ਜਿਹੜੀ ਸਾਈਕਲ ਹੀ ਹੁੰਦੀ ਹੈ। ਇਹ ਘੱਟੋ ਘੱਟ ਅਠਾਰਾਂ ਸੌ ਦੇ ਲਾਗੇ ਛਾਗੇ, ਉੱਨੀ ਸੌ ਅਠਾਰਾਂ ਸੌ ਨੱਬੇ ਤੋਂ ਬਾਅਦ ਉੱਨੀਵੀਂ ਸਦੀ ਤੱਕ ਇਹੋ ਜਿਹੇ ਬੱਚੇ ਖਿਡੌਣੇ ਹੁੰਦੇ ਸਨ ਉਸ ਟਾਈਮ 'ਤੇ। ਦੇਖੋ ਤੁਸੀਂ ਅੱਜ ਆਹ ਕੋਈ ਪਲੇ ਕਿੱਟ ਵਾ ਕੋਈ ਬੱਚਿਆਂ ਦੀ ਛੋਟੀ। ਅਤੇ ਆਜੋ ਤੁਹਾਨੂੰ ਕੈਮਰੇ ਦਿਖਾਉਂਦੇ ਆ ਤੁਹਾਨੂੰ। ਇਹ ਉੱਨੀਵੀਂ ਸਦੀ ਦੇ ਸਾਰੇ ਕੈਮਰੇ ਨੇ, ਇਹਨਾਂ ਨੇ ਦਿਖਾਇਆ ਹੋਇਆ ਉੱਨੀ ਸੌ ਦਸ, ਉੱਨੀ ਸੌ ਪੰਦਰਾਂ ਦੇ ਵਿੱਚ ਤੇ ਕਿਹੋ ਜਿਹੀਆਂ ਫੋਟੋ ਖਿੱਚਦੇ ਸਨ। ਆਹ ਫੋਟੋਆਂ ਵੀ ਇਹਨਾਂ ਨੇ ਰੱਖੀਆਂ ਹੋਈਆਂ, ਦੇਖੋ ਤੁਸੀਂ ਕਿੱਡੇ ਵੱਡੇ ਨੇ। ਅੱਜ ਤਾਂ ਕੈਮਰੇ ਬਹੁਤ ਐਡਵਾਂਸ ਆ ਗਏ ਨੇ। ਅਤੇ ਆ ਜਾਓ, ਅਤੇ ਇਹ ਉੱਨੀ ਸੌ ਬਾਹਠ ਦਾ ਕੋਡਕ ਕੈਮਰਾ ਇਹਨਾਂ ਨੇ ਦਿਖਾਇਆ ਹੋਇਆ ਅਤੇ ਉੱਨੀ ਸੌ ਸੈਂਤੀ ਜਾਂ ਤੀਹ ਪੈਂਤੀ ਦੇ ਆਸ-ਪਾਸ ਦੇ ਇਹ ਸਾਰੇ ਜਿੰਨੇ ਵੀ ਕੈਮਰੇ ਨੇ। ਅਤੇ ਆਹ ਦੇਖੋ ਫਲੈਸ਼ ਦਾ ਬਲਬ ਜਿਹਾ ਕਿੱਦਾਂ ਦਾ ਲੱਗਾ ਇਹਨੂੰ, ਉੱਨੀ ਸੌ ਸੈਂਤੀ ਦਾ ਆ ਇਹ। ਅੱਗੇ ਆ ਜਾਓ, ਅੱਗੇ ਹੈਗੇ ਰੇਡੀਓ। ਇਹਨਾਂ ਨੇ ਸਾਰੇ ਉੱਨੀ ਸੌ ਦਸ ਤੋਂ ਲੈ ਕੇ ਉੱਨੀ ਸੌ ਤੀਹ ਚਾਲੀ ਤੱਕ ਰੇਡੀਓ ਰਿਕਾਰਡ ਕਿਹੋ ਜਿਹੇ ਹੋਏ ਹੁੰਦੇ ਸਨ ਅਤੇ ਆਹ ਰਿਕਾਰਡ ਦਿਖਾਏ ਹੋਏ ਆ ਅਤੇ ਮਿਊਜ਼ੀਕਲਸ ਗੋਲਡਨ ਡੇ ਰੇਡੀਓ ਅਤੇ ਰੇਡੀਓ ਨੇ। ਅਤੇ ਆਹ ਹੈਗਾ ਘਰ ਦਾ, ਜਿਵੇਂ ਘਰ ਦਾ ਲਿਵਿੰਗ ਰੂਮ, ਡਾਈਨਿੰਗ ਰੂਮ, ਬੈਠਣ ਵਾਲਾ ਏਰੀਆ ਹੁੰਦਾ ਸੀਗਾ, ਉਹ ਇਹੋ ਜਿਹੀ ਡੈਕੋਰੇਸ਼ਨ ਅਰਲੀ ਨਾਈਨਟੀਨ ਦੇ ਵਿੱਚ ਹੋਇਆ ਕਰਦੀ ਸੀਗੀ। ਅਤੇ ਆ ਜਾਓ, ਇਹਨਾਂ ਨੇ ਫੋਟੋ ਵਗੈਰਾ ਦਿਖਾਈਆਂ ਹੋਈਆਂ ਕਾਫੀ ਉਸ ਟਾਈਮ 'ਤੇ ਕਿਹੋ ਜਿਹੇ ਘਰ ਹੁੰਦੇ ਸਨ। ਅਤੇ ਆ ਜਾਓ ਆ ਜਾਓ, ਇਹ ਹੈਗਾ ਕਿਚਨ ਦਾ ਜਿਹੜਾ ਸਮਾਨ ਆ, ਕਿਚਨ ਕਿ ਕਿਹੋ ਜਿਹੀ ਹੋਇਆ ਕਰਦੀ ਸੀਗੀ। ਅਤੇ ਆਹ ਕੱਪੜੇ ਸੁਕਾਉਣ ਵਾਲੀ ਮਸ਼ੀਨ ਆ ਅਤੇ ਉਹ ਸਾਰਾ ਜੋ ਵੀ ਸਮਾਨ ਹੁੰਦਾ ਸੀਗਾ ਕਿਚਨ ਦਾ, ਖਾਣਾ ਬਣਾਉਣ ਦਾ, ਉਹ ਇਹੋ ਜਿਹਾ ਹੋਇਆ ਕਰਦਾ ਸੀਗਾ। ਜਿਵੇਂ ਆਹ ਹੈਗੀ ਕੱਪੜੇ ਧੋਣ ਵਾਲੀ ਮਸ਼ੀਨ ਵਾ। ਅਤੇ ਆ ਜਾਓ ਅੱਗੇ ਆ ਜਾਓ, ਕੰਮ ਕਰਦੇ ਸੀਗੇ ਉਹਦਾ ਸਾਰਾ ਇਹਨਾਂ ਨੇ ਦਿਖਾਇਆ ਹੋਇਆ। ਇਹ ਹੈਗੀ ਖਰਾਦ ਵਾਲੀ ਵਾਲੀ ਮਸ਼ੀਨ, ਅਠਾਰਾਂ ਸੌ ਦੇ ਸੱਠ ਦੇ ਆਸ-ਪਾਸ ਵਾਲੀ। ਇਹਦੇ ਵਿੱਚ ਜੋ ਵੀ ਸਾਰਾ ਕੰਮ ਆਪਣਾ ਲੋਹੇ ਦਾ ਕਰਦੇ ਸਨ, ਸੰਦ ਵਗੈਰਾ ਬਣਾਉਂਦੇ ਸਨ ਅਤੇ ਉਹ ਸਾਰਾ ਇਹਨਾਂ ਨੇ ਦਿਖਾਇਆ ਹੋਇਆ। ਅਤੇ ਉਹ ਇਹਨਾਂ ਦੀ ਜੋ ਹੁੰਦਾ ਸੀਗਾ ਸਾਰੇ ਇਹਨਾਂ ਨੇ ਉਹੀ ਦੁਕਾਨ ਨੂੰ ਦਿਖਾਇਆ ਹੋਇਆ। ਰੰਦੇ ਵਗੈਰਾ ਕਾਫੀ ਨੇ ਲੋਹੇ ਦਾ ਜੋ ਚੰਡਦੇ ਸਨ ਅਤੇ ਆਹ ਜੋ ਵੀ ਅੱਗ ਦੇ ਵਿੱਚੋਂ ਇਹਨੂੰ ਕੱਢਦੇ ਸਨ ਫੜ ਕੇ, ਸਾਰਾ ਉਹੀ ਦਿਖਾਇਆ ਹੋਇਆ ਇਹਨਾਂ ਨੇ। ਅਤੇ ਆਹ ਇਹਨਾਂ ਦਾ ਸੀਗਾ ਜਿਹਦੇ ਉੱਤੇ ਰੱਖ ਕੇ ਲੋਹਾ ਚੰਡਦੇ ਸਨ। ਅਤੇ ਆਹ ਇਹਨਾਂ ਦਾ ਬੋਇਲਰ ਸੀਗਾ, ਇਹਨੂੰ ਘੁਮਾ ਕੇ ਜਦੋਂ ਅੱਗ ਦਾ ਅੱਗ ਤੱਤਾ ਕਰਨ ਲਈ ਕੋਲੇ ਦੇ ਵਿੱਚ ਉਹ ਸਾਰੀ ਇਹ ਹੁੰਦੀ ਆ, ਆਪਣੇ ਹਲਵਾਈ ਵੀ ਯੂਜ਼ ਕਰਦੇ ਆ ਇਹਨਾਂ ਇਹ ਚੀਜ਼ ਨੂੰ ਅੱਗ ਬਾਲਣ ਲਈ। ਅਤੇ ਆ ਜਾਓ ਅੱਗੇ, ਇਹ ਉੱਨੀ ਸੌ ਵੀਹ ਦੇ ਆਸ-ਪਾਸ ਦਾ ਇੱਕ ਡਬਲ ਸਿਲੰਡਰ ਇੰਜਣ ਵਾ ਕਿ ਛੋਟੀਆਂ ਮੋਟੀਆਂ ਫੈਕਟਰੀਆਂ ਨੂੰ ਇਹਨੂੰ ਯੂਜ਼ ਕਰਨ ਲਈ ਵਰਤਿਆ ਜਾਂਦਾ ਸੀ, ਮਤਲਬ ਸਾਰੀ ਫੈਕਟਰੀ ਨੂੰ ਇਹ ਚਲਾਉਂਦਾ ਹੁੰਦਾ ਸੀਗਾ, ਇੱਕ ਛੋਟੇ ਛੋਟਾ ਜਿਹਾ। ਅਤੇ ਆ ਜਾਓ, ਆਪਾਂ ਆ ਗਏ ਹੈਗੇ ਫਾਰਮ। ਇਹ ਕੁਛ ਹੁਣ ਫਾਰਮ ਵਾਲਾ ਸਮਾਨ ਇੱਥੇ ਇਹਨਾਂ ਨੇ ਦਿਖਾਇਆ ਹੋਇਆ ਕਿ ਦੁੱਧ ਦੇ ਕੇਨ ਨੇ, ਡੈਰੀ ਫਾਰਮ ਦੇ ਨੇ, ਆਹ ਤਵੇ ਨਹੀਂ ਕੋਈ ਹੈਗਾ। ਆਹ ਸਮਾਨ ਢੋਣ ਲਈ ਇਹਨਾਂ ਦੀਆਂ ਰੇਹੜੀਆਂ ਹੋਇਆ ਕਰਦੀਆਂ ਸੀ। ਅਠਾਰਾਂ ਸੌ ਨੱਬੇ ਤੋਂ ਉੱਨੀ ਸੌ ਵੀਹ ਦੇ ਆਸ-ਪਾਸ ਇਹੋ ਜਿਹੀਆਂ ਫਲ ਫਰੂਟ ਵੇਚਦੇ ਸਨ। ਬਾਕੀ ਆ ਜਾਓ ਅੱਗੇ। ਇਹਨਾਂ ਨੇ ਆ ਦਿਖਾਇਆ ਹੋਇਆ ਹਲ ਵਗੈਰਾ ਨੇ, ਆਪਣੀਆਂ ਚੈਨ ਕੁੱਪੀਆਂ ਵਗੈਰਾ, ਸਮਾਨ ਸਮੂਨ ਚੱਕਣ ਲਈ, ਜੋ ਵੀ ਲੱਕੜ ਕੱਟ ਕਟਾਈ ਕਰਦੇ ਸੀ ਇਹਨਾਂ ਨਾਲ ਚੱਕ ਕੇ ਲੋਡ ਅਨਲੋਡ ਕਰਦੇ ਸੀਗੇ। ਅਤੇ ਇਹ ਇਹਨਾਂ ਨੇ ਇਹਨਾਂ ਦਾ ਉੱਨੀ ਸੌ ਦਸ ਦਾ ਇੱਕ ਚੇਨ ਸਾ ਆ, ਮਤਲਬ ਦਰਖਤ ਵੱਢਣ ਦੇ ਲਈ। ਦੇਖੋ ਤੁਸੀਂ, ਇੱਕ ਇੰਜਣ ਲੱਗਾ ਛੋਟਾ ਜਿਹਾ ਇਹਦਾ, ਦੋ ਹਾਰਸ ਪਾਵਰ ਦਾ ਇੰਜਣ ਵਾ। ਅਤੇ ਬਾਕੀ ਆ ਇਹਨਾਂ ਦੇ ਕੁਛ ਟੂਲ ਨੇ ਲੱਕੜ ਦੇ ਕੰਮ ਲਈ। ਆ ਜਾਓ ਅੱਗੇ। ਅਤੇ ਆ ਜਾਓ ਆਪਾਂ ਹੁਣ ਇਹਨਾਂ ਨੇ ਦੁਨੀਆ ਭਰ ਦੇ ਸਾਰੇ ਧਰਮਾਂ ਨੂੰ ਇੱਥੇ ਦਿਖਾਇਆ ਗਿਆ, ਕੁਛ ਇਹਨਾਂ ਨੇ ਉਹਨਾਂ ਦੇ ਸਿੰਬਲ ਲਾਏ ਹੋਏ ਨੇ ਅਤੇ ਭਗਵਾਨ ਸ਼ਿਵ ਜੀ ਦੀ ਮੂਰਤੀ ਅਤੇ ਏਕ ਓਂਕਾਰ ਸਾਰਾ ਇਹਨਾਂ ਨੇ ਦਿਖਾਇਆ ਹੋਇਆ, ਕਿਹੜੇ ਕਿਹੜੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ ਅਤੇ ਉਹਨਾਂ ਦੇ ਕਲਚਰ ਬਾਰੇ ਸਾਰਾ ਦਿਖਾਇਆ ਹੋਇਆ ਇਹਨਾਂ ਨੇ। ਅਤੇ ਆ ਜਾਓ ਅੱਗੇ। ਇਹ ਕੁਛ ਸਿੰਬਲ ਨੇ ਯੋਗਾ ਦੇ ਇਹਨਾਂ ਨੇ ਦਿਖਾਏ ਹੋਏ ਨੇ। ਠੀਕ ਆ ਜੀ, ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਜ਼ਰੂਰ ਜੀ ਕਮੈਂਟ ਕਰਿਓ।